Jagbani Punjab Kesari ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਪੁਰਾਣੀ ਰੰਜਿਸ਼ ਦੇ ਚੱਲਦਿਆਂ Amritsar ਦੇ ਗੁਰੂ ਕੀ ਵਡਾਲੀ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਦਰਅਸਲ ਇਹ ਪੁਰਾਣੀ ਰੰਜਿਸ਼ ਸੀਗੀ, ਸੋ ਉਸੇ ਦੀ ਕਿੜ ਜਿਹੜੀ ਹੈ ਇੱਕ ਧਿਰ ਦੇ ਵੱਲੋਂ ਕੱਢੀ ਗਈ ਹੈ ਤੇ ਦੂਜੀ ਧਿਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਮੌਕੇ ਦੀ ਸੀਸੀਟੀਵੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਦੁਕਾਨ ਦੇ ਬਾਹਰ ਦਰਅਸਲ ਇਹ ਆਟਾ ਚੱਕੀ ਹੈ, ਸੋ ਆਟਾ ਚੱਕੀ ਮਾਲਕ ਦੇ ਨਾਲ ਇਹ ਇੱਕ ਧਿਰ ਦੀ ਲਾਗਤਬਾਜ਼ੀ ਸੀ ਜਾਂ ਕਹਿ ਲਓ ਪੁਰਾਣੀ ਰੰਜਿਸ਼ ਸੀਗੀ। ਦਰਅਸਲ ਇਸ ਜਗ੍ਹਾ ਦੇ ਉੱਪਰ ਪਹਿਲਾਂ ਕੋਈ ਝਗੜਾ ਹੋਇਆ ਸੀਗਾ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਹਮਲਾ ਕੀਤਾ ਗਿਆ ਸੀ ਔਰ ਉਹ ਪੁਲਿਸ ਵਿਭਾਗ ਜਦੋਂ ਆਇਆ ਤਾਂ ਸੀਸੀਟੀਵੀ ਲੈ ਗਿਆ। ਤਾਂ ਇਹ ਚੱਕੀ ਵਾਲੇ ਦੇ ਨਾਲ ਇਹ ਕਿੜ ਰੱਖੀ ਗਈ, ਜਿਸ ਤਰੀਕੇ ਦੇ ਨਾਲ ਧਿਰ ਦਾ ਬਿਆਨ ਆਇਆ ਹੈ ਪੀੜਤ ਦਾ ਕਿ ਮੇਰੇ ਨਾਲ ਕਿੜ ਰੱਖੀ ਗਈ ਕਿ ਤੂੰ ਸੀਸੀਟੀਵੀ ਕਿਉਂ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਤਾਂ ਪੁਲਿਸ ਦਾ ਕੰਮ ਆ, ਉਹ ਲੈ ਗਏ। ਤਾਂ ਉਸ ਤੋਂ ਬਾਅਦ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ, ਗੋਲੀਆਂ ਚਲਾ ਦਿੱਤੀਆਂ ਗਈਆਂ ਨੇ, ਕੁੱਟਿਆ ਮਾਰਿਆ ਵੀ ਗਿਆ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੁਰੂ ਕੇ ਵਡਾਲੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਆਟੇ ਦੀ ਚੱਕੀ ਹੈ, ਜਿੱਥੇ ਇਹ ਸਾਰੀ ਲੜਾਈ ਹੁੰਦੀ ਹੈ। ਪੁਰਾਣੀ ਰੰਜਿਸ਼ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜੋ ਪੀੜਤ ਹੈ ਉਹਦਾ ਕਹਿਣਾ ਹੈ ਕਿ ਪਹਿਲਾਂ ਵੀ ਮੇਰੇ ਤੇ ਹਮਲਾ ਕਰ ਚੁੱਕੇ ਨੇ, ਪਰ ਪਹਿਲਾਂ ਅਸੀਂ ਰਾਜੀਨਾਮਾ ਕਰ ਲਿਆ ਸੀ, ਰਾਜੀਨਾਮਾ ਕੀਤਾ ਗਿਆ ਮੋਤਬਾਰ ਬੰਦਿਆਂ ਦੇ ਵਿੱਚ, ਪਰ ਉਸ ਤੋਂ ਬਾਅਦ ਫਿਰ ਪਤਾ ਨਹੀਂ ਮੇਰੇ ਨਾਲ ਕਿਹੜੀ ਕਿੜ ਜਿਹੜੀ ਹੈ ਉਹ ਕੱਢੀ ਗਈ ਤੇ ਦੁਬਾਰਾ ਮੇਰੇ ਉੱਪਰ ਹਮਲਾ ਕੀਤਾ ਗਿਆ। ਇਹ ਤਸਵੀਰਾਂ ਦਿਖਾ ਰਹੇ ਹਾਂ, ਗੋਲੀਆਂ ਦੇ ਨਿਸ਼ਾਨ ਬਕਾਇਦਾ ਤੁਸੀਂ ਦੇਖ ਸਕਦੇ ਹੋ, ਸ਼ਟਰ ਦੇ ਉੱਪਰ ਗੋਲੀਆਂ ਵੱਜੀਆਂ ਹੋਈਆਂ ਨੇ। ਖੁਦਾ ਨਾ ਖਾਸਤਾ ਕਿਸੇ ਵਿਅਕਤੀ ਨੂੰ ਲੱਗ ਜਾਂਦੀ, ਕੋਈ ਜਾਨੋਂ ਚਲਿਆ ਜਾਂਦਾ ਤਾਂ ਇਹ ਮਾਮਲਾ ਬਹੁਤ ਵੱਡਾ ਬਣ ਜਾਣਾ ਸੀ। ਪਰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਾਂਚ ਕਰ ਰਹੀ ਹੈ। ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਗੱਲਬਾਤ ਵੀ ਕੀਤੀ ਗਈ ਹੈ ਪੀੜਤ ਦੇ ਨਾਲ ਕਿ ਆਖਰ ਪੂਰਾ ਮਾਮਲਾ ਕੀ ਹੈ, ਕਿੰਨੇ ਗੋਲੀਆਂ ਚਲਾਈਆਂ, ਪੁਰਾਣੀ ਰੰਜਿਸ਼ ਕੀ ਸੀਗੀ, ਤਾਂ ਉਹ ਸਾਰੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ ਬਾਈ, ਕੀ ਨਾਮ ਜੀ?
ਲਖਵਿੰਦਰ ਸਿੰਘ ਨਾਂ ਜੀ, ਆਪਣਾ ਪਿੰਡ ਗੁਰੂ ਕੀ ਵਡਾਲੀ, ਮਾਨ ਆਟਾ ਚੱਕੀ ਆ।
ਕਿੱਥੇ ਰਹਿੰਦੇ ਹੋ? ਕੀ ਗੱਲ ਹੋਈ ਤੁਹਾਡੇ?
ਗੱਲ ਸਰ ਕੋਈ ਸਮਾਂ ਪਹਿਲਾਂ ਨਾ ਵੀਡੀਓ ਕੱਢਣ ਤੋਂ ਗੱਲ ਹੋਈ, ਮੁਲਾਜ਼ਮ ਸੀ ਇੱਥੇ, ਉਹਦੇ ਨੇ ਬੀਅਰ ਬੂਰ ਮਾਰੀ ਸੀ ਤੇ ਉਹਦੇ ਨਾਲ ਦਾ ਝਗੜਾ ਹੋਇਆ ਸੀ। ਮੈਂ ਉਹਨਾਂ ਨੇ ਮੇਰੇ ਕੈਮਰੇ ਦਾ ਡੀਵੀਆਰ ਲੈ ਕੇ ਲਾ ਕੇ ਆਪੇ ਹੀ, ਇਹਨੇ ਸੋਚਿਆ ਤੂੰ ਵੀਡੀਓ ਦਿੱਤੀ ਆ, ਮੈਂ ਇਹਨੂੰ ਵੀਡੀਓ ਨਹੀਂ ਦਿੱਤੀ। ਉਹ ਤੁਹਾਨੂੰ ਪਤਾ ਮੁਲਾਜ਼ਮਾਂ ਨੂੰ ਆਪਾਂ ਰੱਖ ਨਹੀਂ ਸਕਦੇ। ਉਹ ਰੰਜਿਸ਼ ਨੂੰ ਲੈ ਕੇ ਉਦੋਂ ਵੀ ਇਹਨੇ ਮੇਰੇ ਨਾਲ ਝਗੜਾ ਕੀਤਾ ਸੀ, ਮਤਲਬ ਇੱਥੇ ਨੁਕਸਾਨ ਕੀਤਾ ਮੇਰਾ। ਚਲੋ ਉਦੋਂ ਮੈਨੂੰ ਇਹ ਸੁਖਜੀਤ ਮਿੰਟੂ ਆ, ਤੇ ਉਦੋਂ ਨੁਕਸਾਨ ਮੇਰਾ ਇਹੋ ਭੰਨ ਤੋੜ ਦਾ ਹੋਇਆ। ਚਲੋ ਮੇਰੇ ਸੱਟ ਸੁੱਟ ਨਹੀਂ ਲੱਗੀ ਤੇ ਚਲੋ ਭੈਣ ਭਰਾ ਬਹਿ ਕੇ ਰਾਜੀਨਾਮਾ ਕਰ ਲਿਆ ਵੀ ਚਲੋ ਛੱਡੋ ਖਹਿੜਾ, ਇਹ ਵੀ ਬੰਦੇ ਬੰਦੇ ਪੈ ਕੇ ਹੋ ਗਿਆ। ਹੁਣ ਫੇਰ ਇਹਨੇ ਆ ਚੌਦਾਂ ਤਰੀਕ ਨੂੰ ਸ਼ਾਮ ਨੂੰ ਆਣ ਕੇ ਪਹਿਲਾਂ ਬਾਹਰ ਗਾਲਾਂ ਗੁਲਾਂ ਕੱਢਦਾ ਰਿਹਾ, ਬਾਅਦ ਚ ਮੈਂ ਮਗਰਲੇ ਬੰਨੇ ਆਪਣੀਆਂ ਮੱਝਾਂ ਮੁੱਝਾਂ ਚੋਣ ਡਿਆ ਹਾਂ, ਇਹਨੇ ਮਗਰ ਜਾ ਕੇ ਮੇਰੇ ਨਾਲ ਸਿੱਧਾ ਜਾ ਕੇ ਮੈਨੂੰ ਧੱਕਾ ਮਾਰਿਆ, ਬਾਅਦ 'ਚ ਮੇਰੇ ਸਿਰ 'ਚ ਬੀਅਰ ਮਾਰਤੀ ਇਹਨੇ। ਉਸ ਤੋਂ ਬਾਅਦ ਹੁਣ ਆਹ ਅੱਜ ਸਵੇਰ ਦੀ ਗੱਲ ਹੈ, ਸਵੇਰੇ ਪੰਜ ਵਜੇ ਦੀ, ਆਹ ਦੋ ਫਾਇਰ ਮਾਰ ਗਿਆ ਬੱਤੀ ਬੋਰ ਪਿਸਟਲ ਦੇ ਨਾਲ।
ਤੇ ਤਾਂ ਸਾਹਮਣੇ ਤੁਹਾਨੂੰ ਵੀਡੀਓ ਦੇਣ ਡਏ ਆ।
ਨਹੀਂ, ਤੁਹਾਨੂੰ ਜਦੋਂ ਸੱਟਾਂ ਲਾਈਆਂ ਤੋਂ ਬਾਅਦ ਕੀ ਤੁਹਾਨੂੰ ਕਹਿੰਦਾ ਰਿਹਾ ਇਹ?
ਕਈ ਰਾਜੀਨਾਮੇ ਨੂੰ ਕਹਿੰਦਾ ਰਿਹਾ, ਕਹਿੰਦਾ ਜੇ ਤੂੰ ਨਾ ਰਾਜੀਨਾਮਾ ਕੀਤਾ ਮੈਂ ਗੋਲੀ ਚਲਾ ਦੂੰਗਾ। ਉਹ ਗੋਲੀ ਚਲਾ ਗਿਆ ਸਵੇਰੇ ਪੰਜ ਵਜੇ। ਆਹੋ, ਰਾਜੀਨਾਮੇ ਤਾਂ ਨਾ ਕਾਹਦਾ ਕਰੀਏ, ਸਾਡੀ ਉਹ ਧਮਕੀਆਂ ਦੇਣ ਡਿਆ, ਗਲਤੀ ਕੋਈ ਹੋਵੇ ਤੇ ਰਾਜੀਨਾਮਾ ਕਰੀਏ ਕੋਈ।
ਕਾਰੋਬਾਰ ਕੀ ਇਹਦਾ?
ਕਾਰੋਬਾਰ ਨਸ਼ੇ ਵੇਚਦਾ, ਹੋਰ ਕਰਦਾ ਜੀ ਇਹ। ਆਹੋ,
ਪਹਿਲੇ ਪਰਚੇ ਦਰਜ ਹੋਏ ਵੀ ਇੱਥੇ?
ਪਰਚੇ ਪਤਾ ਨਹੀਂ ਕਿੰਨੇ ਗਿਆ ਪਰਚਿਆਂ ਦਾ, ਚਲੋ ਸਾਨੂੰ ਨਹੀਂ ਪਤਾ, ਅਸੀਂ ਆਪਣਾ ਕਾਰੋਬਾਰ ਕਰਨ ਵਾਲੇ ਬੰਦੇ ਆ। ਆਹੋ,
ਜਿਹੜਾ ਤੁਹਾਡੇ ਤੇ ਹਮਲਾ ਕੀਤਾ ਉਹਦਾ ਪਰਚਾ ਦਰਜ ਕੀਤਾ ਪੁਲਿਸ?
ਉਹਦਾ ਪਰਚਾ ਹਾਂਜੀ, ਚਾਰ ਪਰਚਾ ਐਫ ਆਰ ਹੋਈ ਚਾਰ ਸੌ ਬਵੰਜਾ ਕੁਝ ਨਾਲ ਤੇਈ ਚ ਵੀ ਲੱਗੀ ਮੇਰੇ ਹਿਸਾਬ ਨਾਲ। ਆ ਬਾਕੀ ਇਨਸਾਫ ਇਹੋ ਮੰਗਦੇ ਆ ਵੀ ਸਾਡੇ ਹੁਣ ਜਿਹੜੀ ਆ ਬਣਦੀ ਕਾਰਵਾਈ ਇੱਥੇ ਕਾਰਵਾਈ ਕੀਤੀ ਜਾਵੇ।
ਜਿਹੜੀ ਗੋਲੀ ਚਲਾਈ ਉਹਦਾ ਖੋਲ ਬਰਾਮਦ ਹੋਇਆ?
ਹਾਂਜੀ, ਗੋਲ ਬਰ- ਬਰਾਮਦ ਹੋਇਆ ਸਾਡੇ ਕੋਲ, ਪੁਲਿਸ ਦੇ ਕੋਲ, ਪੁਲਿਸ ਨੂੰ ਹੀ ਦੇ ਦਿੱਤੇ, ਸਵੇਰੇ ਪੁਲਿਸ ਲੈ ਗਈ ਸਾਡੇ ਕੋਲ। ਹਾਂਜੀ ਹਾਂਜੀ।
ਕਿੰਨੇ ਬੰਦੇ ਟੋਟਲ?
ਇਹ ਬੰਦੇ ਦੇ ਇਹਦੇ ਨਾਲ ਤਿੰਨ ਚਾਰ ਹੋਰ ਹੀ ਅਣਪਛਾਤੇ, ਸਾਡੀ ਪਛਾਣ ਚ ਨਹੀਂ, ਇਹ ਪਿੰਡ ਤੋਂ ਨਹੀਂ, ਬਾਹਰ ਤੋਂ ਹੀ। ਇਹ ਉਦਾਂ ਤਿੰਨ ਚਾਰ ਬੰਦੇ ਲੈ ਕੇ ਮਗਰ ਗਿਆ ਇਹ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਮੰਗ ਸਾਰੇ ਇਹੋ ਪੁਲਿਸ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਵੇ, ਜੋ ਇਹਦੇ ਬਣਦੀ ਕਾਰਵਾਈ ਕਰੇ। ਤੇ ਦੂਜਾ ਤੀਜਾ ਹੱਲਾ ਹੋ ਗਿਆ, ਇੱਕ ਪਹਿਲੀ ਤੇ ਹੈ ਨਹੀਂ ਇਹ। ਇਦਾਂ ਤੇ ਅੱਜ ਮੇਰੇ ਨਾਲ, ਕੱਲ ਨੂੰ ਕਿਸੇ ਹੋਰ ਨਾਲ ਕਰੂਗਾ ਇਹ।
ਗਾਂਹ ਵੀ ਖਤਰਾ, ਗਾਂਹ ਵੀ ਖਤਰਾ।
ਹਾਂਜੀ, ਗਾਂਹ ਵੀ ਖਤਰਾ ਹਾਂਜੀ, ਜਾਨੋਂ ਮਾਰਨ ਦੀ, ਜੇ ਜਾਨੋਂ ਮਾਰਨ ਤੋਂ ਘਾਟੇ ਨੇ ਕੀ ਕੀਤੀ, ਮਾਰਨ ਨੀਤ ਨਾਲ ਗਿਆ ਮਗਰ ਸੱਤਰ ਪਝੱਤਰ ਕਿਲੋਮੀਟਰ ਲੰਘ ਕੇ ਪਿੱਛੇ ਗਿਆ। ਆਹੋ,
ਤੇ ਕੋਈ ਸੀਸੀਟੀਵੀ ਆਈ ਸਾਹਮਣੇ ਕੋਈ ਮਾਰ
ਸੀਸੀਟੀਵੀ ਦੇ ਵਿੱਚ ਹਾਂਜੀ ਇਹਦੀ ਗੱਡੀ ਆਉਣ ਡਈ ਹੈ, ਸਾਰਾ ਕੁਝ ਆਉਣ ਡਿਆ। ਹਾਂਜੀ, ਪਹਿਲੋਂ ਸੀਸੀਟੀਵੀ ਸਾਡੀ ਬਣੀ ਹੈ, ਬੀਅਰ ਮਾਰਦੇ ਦੀ ਦੂਜੀ ਤੀਜੀ ਸਾਰੀ ਬਣੀ ਸਾਡੇ ਕੋਲ। ਸਵੇਰੇ ਜਿਹੜੇ ਨੇ ਫਾਇਰ ਕੱਢੇ ਉਹ ਵੀ ਸੀਸੀਟੀਵੀ ਆ ਗਏ ਆ।
ਤੇ ਗੱਡੀ ਨੰਬਰ ਹੀ ਨੋਟ ਹੋ ਗਿਆ?
ਹਾਂਜੀ, ਹੋ ਗਿਆ, ਸਾਰਾ ਕੁਝ ਹੋ ਗਿਆ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਅਜੇ ਕੁਝ ਨਹੀਂ ਕੀਤੀ ਅਜੇ, ਬਸ ਉਹ ਜਿਹੜੀ ਚਾਰ ਸੌ ਬਵੰਜਾ ਪਰਸੋਂ ਪਰਚਾ ਕੱਟਿਆ, ਬਾਕੀ ਅੱਜ ਦੀ ਜਿਹੜੀ ਬਣਦੀ ਕਾਰਵਾਈ ਕਰੇ ਪੁਲਿਸ ਦੇ ਮੁਲਾਜ਼ਮ।
ਗੋਲੀ ਤੁਹਾਡੇ ਲਾਈ ਕੋਈ?
ਹਾਂਜੀ, ਗੋਲੀ ਚਲਾਉਣ ਦੀ ਧਾਰਾ ਨਹੀਂ ਲੱਗੀ ਅਜੇ, ਪੁਲਿਸ ਆਈ ਅਜੇ, ਕਾਰਵਾਈ ਚੱਲਣ ਡਈ ਅਜੇ।
ਗੋਲੀ ਚਲਾਉਣੀ ਤੁਹਾਡੇ ਲਾਈ ਕੋਈ? ਹਾਂਜੀ ਭਾਈ, ਕੀ ਨਾਂ ਜੀ?
ਹਾਂਜੀ ਭਾਈ, ਮੇਰਾ ਨਾਮ ਕੁਲਬੀਰ ਸਿੰਘ ਮਾਨ।
ਹਾਂਜੀ ਮਾਨ ਸਾਹਿਬ, ਕੀ ਗੱਲ ਹੋਈ ਹੈ ਜਿਹੜੇ ਭਾਈ ਸਾਹਿਬ ਨਾਲ?
ਤੇ ਉਹੀ ਗੱਲ ਕਿ ਜਿਹੜੀ ਪਰਸੋਂ ਨੇ ਵੀਰ ਨੇ ਕਿਹਾ ਕਿ ਚੌਦਾਂ ਤਰੀਕ ਨੂੰ ਪਹਿਲਾਂ ਸ਼ਾਮੀ ਲੜਾਈ ਹੋਈ ਤੇ ਸਵੇਰੇ ਪੰਜ ਵਜੇ ਆਣ ਕੇ ਫਿਰ ਆਣ ਕੇ ਗੋਲੀਆਂ ਚਲਾ ਗਏ। ਤੇ ਸਾਰਿਆਂ ਨੂੰ ਲੋਕਾਂ ਨੂੰ ਪਤਾ ਇੱਥੇ ਕੀ ਵਪਾਰ ਕਰਦਾ, ਇਹੋ ਹੀ ਮਤਲਬ ਨਸ਼ਾ ਪ- ਪੱਤੇ ਦਾ ਵਪਾਰ ਕਰਨ ਦਿਆ ਵਾ। ਤੇ ਨਾਲੇ ਸਾਡੇ ਨਾਲ ਕੋਈ ਰੰਜਿਸ਼ ਜੇ ਜੇ ਕੋਈ ਰੰਜਿਸ਼ ਹੈ ਤੇ ਉਹ ਸਾਹਮਣੇ ਆਵੇ, ਉਹਨੂੰ ਉਹਨੂੰ ਸਾਡੇ ਨਾਲ ਕੋਈ ਗੱਲ ਕਰੇ ਜਾਂ ਟਾਈਮ ਪਾ ਲੇ। ਜੇ ਬਹੁਤਾ ਹੀ ਬਹੁਤਾ ਉਹਨੂੰ ਚਾਅ ਵਾ ਕਿ ਮੈਂ ਅਸੀਂ ਕਰਨਾ ਵਾ ਤੇ ਕੋਈ ਗੱਲ ਨਹੀਂ, ਟਾਈਮ ਪਾ ਕੇ ਟਾਈਮ ਪਾ ਕੇ ਵੀ ਉਹਨਾਂ ਵੇਖ ਲਾਂਗੇ। ਬਾਕੀ ਗੱਲ ਇਹ ਕਿ ਅਸੀਂ ਅਸੀਂ ਪੁਲਿਸ ਨੂੰ ਇਹੋ ਕਰਦੇ ਹਾਂ ਕਿ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਚੱਲ ਅੱਜ ਤੇ ਸਾਡੇ ਨਾਲ, ਕੱਲ੍ਹ ਕਿਸੇ ਹੋਰ ਨਾਲ ਹੋਊਗਾ। ਤੇ ਇਹੋ ਜਿਹਾ ਕੰਮ ਅੱਜ ਹੋਇਆ, ਅਸੀਂ ਗਾਂਹ ਹੋਣ ਨਹੀਂ ਦੇਣਾ। ਜੇ ਗਾਂਹ ਹੋਇਆ ਤਾਂ ਫਿਰ ਉਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ ਇਹਨੂੰ।
ਕਿੰਨਵਾਂ ਹਮਲਾ ਕਰਤਾ ਇਹ?
ਇਹ ਇਹਦਾ ਤੀਜਾ ਹਮਲਾ ਇਹਦਾ।
ਕੀ ਰੰਜਿਸ਼ ਕੀ ਰਹੀ ਪੁਰਾਣੀ?
ਤੇ ਰੰਜਿਸ਼ ਪੁਰਾਣੀ ਉਹੀ ਜਿਹੜੀ ਸੀਟੀ ਕੈਮਰਾ ਜਿਹੜਾ ਜਿਹੜਾ ਮੁਲਾਜ਼ਮ ਨੇ ਬੋਤਲ ਮਾਰੀ ਤੇ ਉਹਨੇ ਆਣ ਕੇ ਮੁਲਾਜ਼ਮਾਂ ਨੇ ਆ ਵੀ ਕੱਢ ਲਈ, ਉਸੇ ਨਾਲ ਹੀ ਆਣ ਕੇ ਉਹਨੂੰ ਗਾਲ ਮੰਦਾ ਕਰਦਾ ਰਿਹਾ। ਤੇ ਮੁੜ ਕੇ ਚੌਦਾਂ ਤਰੀਕ ਨੂੰ ਚਾਰ ਨੂੰ ਆਣ ਕੇ ਉਹਨੂੰ ਆਣ ਕੇ ਤੇ ਲੜਾਈ ਦੇ ਸਿਰ 'ਚ ਇਹਦੀ ਬੋਤਲ ਮਾਰ ਕੇ ਸਿਰ ਪਾੜਤਾ। ਤੇ ਅਸੀਂ ਆਨੇ ਕਿ ਜੇ ਤੁਸੀਂ ਤੇ ਲਾਗੇ ਗਵਾਂਢੀ ਤੇ ਫਿਰ ਗਵਾਂਢੀਆਂ ਵਾਂਗੂ ਰਹੋ, ਇਹ ਫਿਰ ਇਹਦਾ ਦੁਸ਼ਮਣੀ ਥੋੜਾ ਪਾਉਣੀ। ਨਾਲ ਨਾਲੇ ਤੇਰੀ ਦੁਸ਼ਮਣੀ ਹੈ ਕਿਹੜੀ ਆ?
ਪਰਲੀ ਸਾਈਡ ਤੇ ਘਰ ਇਹਦਾ ਪਿੰਡ ਤੋਂ।
ਤੇਰੀ ਦੁਸ਼- ਦੁਸ਼ਮਣੀ ਕੋਈ ਇਹਦੇ ਨਾਲ ਹੈ ਨਹੀਂ, ਕੋਈ ਤੇਰੀ ਵੰਡ ਵਿਹਾਰ ਆ, ਤੂੰ ਤਾਂ ਗੱਲ ਕਰ ਐਦਾਂ। ਫਿਰ ਭਾਜੀ ਜੇ ਅੱਜ ਸਾਡੇ ਨਾਲ ਕੀਤਾ, ਕੱਲ ਕਿਸੇ ਹੋਰ ਨਾਲ ਕਰੂਗਾ।
ਇਹਦਾ ਕਾਰੋਬਾਰ ਕੀ ਹੈ?
ਕਾਰੋਬਾਰ ਸਾਰਿਆਂ ਨੂੰ ਪਤਾ ਹੀ ਹੈ, ਤੁਹਾਨੂੰ ਪਤਾ, ਸਾਰਿਆਂ ਸਾਰਿਆਂ ਨੂੰ ਪਤਾ ਕਾਰੋਬਾਰ ਕੀ ਕਰਦਾ ਹੈ।
ਨਸ਼ਾ ਵੇਚਦਾ।
ਕੀ ਮੰਗ ਕਰਦੇ ਹੋ?
ਮੰਗ ਉਹ ਕਰਦੇ ਕਿ ਪੁਲਿਸ ਨੂੰ, ਅਹ ਪੁਲਿਸ ਮੁਲਾਜ਼ਮ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਸਖਤ ਤੋਂ ਸਖਤ ਤੇ ਕਾਰਵਾਈ ਕੀਤੀ ਜਾਵੇ ਤੇ ਜੋ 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 ਸਾਡੀ ਮੰਗ ਉਹ ਪੂਰੀ ਹੋਵੇ।
ਗਾਂਹ ਵੀ ਖਤਰਾ ਹੈਗਾ ਜੀ।
ਠੀਕ ਹੈ ਭਾਜੀ, ਗਾਂ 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 ਨੂੰ ਪੂਰਾ ਖਤਰਾ ਹੈ ਕਿ ਜੇ ਜਿੱਦਾਂ ਅੱਜ ਇਹ ਕੱਲ ਜਿਹਦਾ ਪੰਜ ਵਜੇ ਮਰ ਗਿਆ, ਕੱਲ ਤੇ ਕਈ ਵਾਰੀ ਤੇ ਦੁਕਾਨ ਤੇ ਇਕੱਲਾ ਹੁੰਦਾ ਤੇ ਫਿਰ ਹਾਂ ਸਾਨੂੰ ਗਾਂਹ ਤੋਂ ਵੀ ਹੈ ਕਿ ਕੱਲ ਤੋਂ ਕੋਈ ਗਾਂਹ ਤੋਂ ਕੋਈ ਹਮਲਾ ਹੁੰਦਾ ਨਾ ਤੇ ਜ਼ਿੰਮੇਵਾਰ ਇਹੋ ਬੰਦਾ ਹੋਊਗਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਰਾਜਵੀਰ ਕੌਰ, ਗੁਰੂ ਕੀ ਵਡਾਲੀ।
ਕਿੱਥੋਂ ਦੇ ਰਹਿਣ ਵਾਲੇ? ਕੀ ਮਾਮਲਾ ਜਿਹੜਾ ਤੁਹਾਡੇ ਘਰ ਵਾਲੇ ਤੇ ਇਲਜ਼ਾਮ ਲੱਗੇ ਆ ਵੀ ਗੋਲੀ ਚਲਾਈ ਉਹਨਾਂ?
ਮਾਮਲਾ ਸਰ ਇਹ ਸੀ ਕਿ ਪਹਿਲੇ ਮੇਰੇ ਘਰ ਵਾਲੇ ਦਾ ਝਗੜਾ ਹੋਇਆ ਸੀ ਇਹਨਾਂ ਦੇ ਨਾਲ, ਉਦੋਂ ਰਾਜੀਨਾਮਾ ਹੋ ਗਿਆ ਸੀ। ਹੁਣ ਜਿਹੜਾ ਝਗੜਾ ਹੋਇਆ ਸੀ, ਇਹ ਉੱਥੇ ਬੈਠੇ ਸੀ, ਇਹਨਾਂ ਦਾ ਮੋਟਰਸਾਈਕਲ ਲੱਗਾ ਸੀ ਤੇ ਸਰ ਮਤਲਬ ਵੀ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ ਚੱਕੀ ਵਾਲਿਆਂ ਦੇ, ਤੇ ਇਹਨਾਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ। ਇਹ ਨਿਕਲ ਕੇ ਬਾਹਰ ਆਏ ਆ, ਇਹਨਾਂ ਕਿਹਾ ਕਿ ਰੁਕ ਜਾਓ। ਮੁੜ ਕੇ ਇਹਨਾਂ ਦੇ ਪੈਰ ਤੇ ਗੱਡੀ ਚੜ੍ਹਾਤੀ ਆ। ਫਿਰ ਇਹਨਾਂ ਨੇ ਪੁੱਛਿਆ ਵੀ ਕੌਣ ਆ? ਫਿਰ ਸਰ ਇਹਨਾਂ ਨੇ ਮੁੜ ਕੇ ਬਾਹਰ ਨਿਕਲ ਕੇ ਜਿਹੜਾ ਲੱਖਾ ਵਾ, ਉਹਨੇ ਮਤਲਬ ਇਹਨੂੰ ਗਾਲ ਕੱਢਤੀ ਆ ਬੇਟੀ ਦੀ, ਤੇ ਫਿਰ ਹੱਥੋਂ ਪਾਈ ਹੋ ਗਿਆ। ਤੇ ਸਰ ਅੱਗੇ ਸਾਨੂੰ ਇਹ ਮਾਮਲੇ ਦਾ ਪਤਾ ਨਹੀਂ ਵੀ ਉਹਨਾਂ ਕੋਲੋਂ ਕੁਛ ਮਾਰਿਆ ਕਿ ਜਾਂ ਇਹਨਾਂ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਗੋਲੀਆਂ ਚਲਾਤੀਆਂ। ਉਹ ਘਰ ਵੀ ਨਹੀਂ ਸੀ। ਉਹ ਰਾਜੀਨਾਮੇ ਨੂੰ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ, ਬੰਦਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕਿਉਂਕਿ ਪੁਲਿਸ ਨੂੰ ਵੀ ਇਹ ਧਮਕੀਆਂ ਲਾ ਰਹੇ ਆ ਵੀ ਸਾਡੇ ਗੋਲੀ ਗੋਲੀ ਨਹੀਂ ਸਾਰੇ ਇਹਨੇ ਚਲਾਈ, ਨਾ ਇਹਨਾਂ ਦਾ ਗੱਡੀ ਨੰਬਰ ਕੋਈ ਆਉਣ ਡਿਆ ਵਾ, ਨਾ ਇਹ ਵਿੱਚ ਆਉਣ ਡਿਆ। ਇਹਨਾਂ ਆਪਣੇ ਕੋਲੋਂ ਗੋਲੀਆਂ ਚਲਾ ਦਿੱਤੀਆਂ ਵਾ ਤੇ ਸਾਰੇ ਅੱਗੇ ਕਾਰਵਾਈ ਮਤਲਬ ਪਾਉਣ ਡੇ ਕਿ ਇਹਦੇ ਪਰਚਾ ਕਰਾਉਣਾ ਵਾ।
ਤੁਹਾਨੂੰ ਕੀ ਲੱਗਦਾ, ਇਹ ਤੁਹਾਡੇ ਘਰ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ?
ਹਾਂਜੀ, ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਅੱਜ ਜਦੋਂ ਗੋਲੀ ਦਾ ਜਿਹੜੀ ਤੇ ਪੰਜ ਵਜੇ ਦਾ ਜਸ਼ਨ ਦੱਸਣੇ, ਉਸ ਵੇਲੇ ਤੁਹਾਡਾ ਘਰ ਵਾਲਾ ਕਿੱਥੇ ਸੀ?
ਉਹ ਘਰ ਹੀ ਨਹੀਂ ਸੀ ਸਰ, ਉਹ ਕਿਤੇ ਗਏ ਸੀ।
ਕਿੱਥੇ ਸੀ?
ਉਹ ਮਤਲਬ ਜਿੱਦਾਂ ਦਾ ਝਗੜਾ ਹੋਇਆ ਨਾ, ਘਰੋਂ ਬਾਹਰ ਹੀ ਸੀ। ਇਹਨਾਂ ਆਪਣੇ ਕੋਲੋਂ ਇਸ਼ੂ ਖੜੇ ਕੀਤੇ ਆ ਤੇ ਸਵੇਰੇ ਮੁੜ ਕੇ ਦਸ ਗਿਆਰਾਂ ਵਜੇ ਪੁਲਿਸ ਆਈ ਆ, ਮੇਰੀ ਬੇਟੀ ਬੇਟੀ ਨੂੰ ਚੱਕ ਕੇ ਲੈ ਗਈ ਆ ਤੇ ਮੈਨੂੰ ਲੈ ਗਈ ਆ। ਹਾਂਜੀ, ਕੈਮਰੇ ਵਿੱਚ ਕੁਝ ਨਹੀਂ ਆ ਰਿਹਾ, ਇਹ ਲੋਕੇਸ਼ਨ ਕਢਾ ਸਕਦੇ ਆ।
ਹੂੰ ਕੀ ਮੰਗ ਕੀ ਕਰਦੇ ਜੀ?
ਹਾਂਜੀ ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਕਿ ਸਾਡਾ ਫੈਸਲਾ ਚਾਹੀਦਾ, ਮੇਰੇ ਹਸਬੈਂਡ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ।
ਅੱਜ ਤੁਹਾਨੂੰ ਵੀ ਕਿਤੇ ਕਹਿੰਦੇ ਚੁੱਕਿਆ ਗਿਆ ਹੈਗਾ?
ਹਾਂਜੀ, ਚੁੱਕਿਆ। ਅੱਜ ਸਾਨੂੰ ਦਸ ਵਜੇ ਮੇਰੀ ਬੇਟੀ ਨੂੰ ਚੱਕ ਲੈ, ਮੇਰੀ ਬੇਟੀ ਨੂੰ ਲੈ ਗਏ, ਮੈਨੂੰ ਲੈ ਗਏ।
ਕਿੰਨੇ ਕਿੰਨੇ ਚੁੱਕਿਆ?
ਹੂੰ
ਹਾਂਜੀ, ਸਾਨੂੰ ਮਤਲਬ ਕਿ ਦਬਕੇ ਦੁਬਕੇ ਮਾਰੇ ਇਹਨਾਂ ਨੇ ਕਿ ਤੁਹਾਡੇ ਤੇ ਪਰਚਾ ਕਰ ਦੇਣਾ। ਸਰ ਸਾਡੇ ਤੇ ਪਰਚਾ ਬਣਦਾ ਨਹੀਂ ਆ।
ਹੂੰ
ਹਾਂਜੀ, ਤੇ ਇਹ ਜਿਹੜੀਆਂ ਗੋਲੀਆਂ ਦਾ ਮਾਮਲਾ ਜੇ, ਇਹਨਾਂ ਖੁਦ ਗੋਲੀਆਂ ਮਾਰ ਕੇ ਤੇ ਇਹਨਾਂ ਤੇ ਇਸ਼ੂ ਖੜਾ ਕਰਦੇ ਆ। ਮਤਲਬ ਵੀ ਇਹਨਾਂ ਦੇ ਇਸ ਮੇਰੇ ਘਰ ਵਾਲੇ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਵੀ।
ਹੂੰ
ਹਾਂਜੀ, ਇਹ ਪੁਲਿਸ ਤੇ ਦਬਾਅ ਪਾ ਰਹੇ ਆ ਕਿ ਇਹਨੂੰ ਆਪਾਂ ਅੜਾਉਣਾ ਵਾ, ਪਰਚਾ ਕਰਾਉਣਾ ਤਿੰਨ ਸੌ ਸੱਤ ਦਾ। ਤੇ ਹਾਂਜੀ, ਇਹ ਕਹਿ ਰਹੇ ਕਿ ਮਤਲਬ ਵੀ ਇਹਨੂੰ ਉਡਾਉਣਾ ਵਾ।
ਪੁਲਿਸ ਦਾ ਦਬਾਅ ਪਾ ਰਹੇ?
ਦੂਜੀ ਗੱਲ ਸਰ, ਇਹ ਲੋਕੇਸ਼ਨ ਕਢਾ ਸਕਦੇ, ਕੈਮਰੇ ਦੇ ਵਿੱਚ ਆਇਆ ਨਹੀਂ, ਨਾ ਗੱਡੀ ਆਈ, ਨਾ ਮੋਟਰਸਾਈਕਲ ਆਇਆ, ਇਹਨਾਂ ਖੁਦ ਗੋਲੀਆਂ ਮਾਰੀਆਂ। ਹਾਂਜੀ ਸਰ।
ਐਸਾ ਕੀ ਹੈ ਮਾਮਲਾ ਜਿਹੜਾ ਗੋਲੀ ਚੱਲੀ ਹੈ ਮੁੰਡਾ ਖਿਡਾਰੀ?
ਇਹ ਸਵੇਰੇ ਰਿਪੋਰਟ ਆਇਆ ਜੀ, ਅਹ ਕਹਿੰਦੇ ਕੋਈ ਫਾਇਰਿੰਗ ਫਾਇਰਿੰਗ ਹੋਈ ਸ਼ਟਰ ਤੇ, ਪਰ ਅਸੀਂ ਮੌਕਾ ਵਗੈਰਾ ਚੈੱਕ ਕੀਤਾ ਤੇ ਸਾਨੂੰ ਸਾਈਨ ਮਿਲੇ, ਪਰ ਆਪਾਂ ਚੈੱਕ ਕਰ ਰਹੇ ਵੀ ਐਕਚੁਅਲ ਕਾਰਨ ਕੀ ਹੈ ਤੇ ਕਿੱਦਾਂ ਹੋਇਆ।
ਸਰ, ਕਿ- ਕਿੰਨੀਆਂ ਗੋਲੀ ਚੱਲੀਆਂ? ਕੋਈ ਖੋਲ ਵਗੈਰਾ ਬਰਾਮਦ ਹੋਏ?
ਅਜੇ ਇੱਕ ਇੱਕ ਤੋਂ ਦੋ ਸਾਨੂੰ ਅਹ, ਖੋਟ ਮਤਲਬ ਸ਼- ਸ਼ੇਕ ਬਰਾਮ ਲ- ਲੱਭੇ ਸਾਨੂੰ ਅਜੇ, ਬਾਕੀ ਆਪਾਂ ਚੈੱਕ ਕਰ
ਹੂੰ। ਤੇ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਆਪਾਂ ਤੇ ਪਰਚਾ ਦਰਜ ਕਰਤਾ ਜੀ।
ਪਹਿਲੇ ਵੀ ਕੋਈ ਝਗੜਾ ਹੋਇਆ ਸੀ, ਕੋਈ ਸੀਸੀਟੀਵੀ ਸਾਹਮਣੇ ਆਈ ਸੀ, ਨਸ਼ਾ ਜਿਹੜਾ ਸੀ ਇਹਦਾ?
ਹਾਂ ਹਾਂ ਪਹਿਲੇ ਵੀ ਝਗੜਾ ਆ। ਹਾਂ, ਪਰ ਉਹ ਦੂਸਰੀ ਪਾਰਟੀ ਅਲੈਜ ਕਰ ਰਹੀ ਵੀ ਸ਼ਾਇਦ ਇਹਨਾਂ ਦੇ ਮਤਲਬ ਮੈਨੀਪੂਲੇਟ ਕੀਤਾ ਗਿਆ। ਅਜੇ ਆਪਾਂ ਚੈੱਕ ਕਰ ਰਹੇ ਹਾਂ ਐਕਚੁਅਲ ਕਾਜ਼ ਕੀ ਹੈ।
ਠੀਕ ਹੈ, ਕੋਈ ਅਰੈਸਟ ਵਗੈਰਾ ਪਾਈ ਗਈ ਹੈ ਸਰ?
ਅਰੈਸਟ ਵਗੈਰਾ ਨਹੀਂ ਅਜੇ ਹੋਈ।
ਕੋਈ ਗੱਡੀ ਗੁੱਡੀ ਵਗੈਰਾ ਹੋਈ ਕੋਈ ਸੀਸੀਟੀਵੀ?
ਚੈੱਕ ਕਰ ਰਹੇ ਸੀਸੀਟੀਵੀ।